ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਕੀਤੀ ਜਾ ਰਹੀ ਚੈਕਿੰਗ ਦੌਰਾਨ ਹੁਸ਼ਿਆਰਪੁਰ ਪੁਲਿਸ ਨੇ ਦੋ ਗੱਡੀਆਂ 'ਚੋਂ ਕਰੀਬ 3.5 ਲੱਖ ਤੋਂ ਉੱਪਰ ਨਕਦੀ ਬਰਾਮਦ ਕੀਤੀ ਹੈ। ਜਾਣਕਾਰੀ ਮੁਤਾਬਕ ਪੁਲਿਸ ਨੇ ਚੈਕਿੰਗ ਦੌਰਾਨ ਇੱਕ ਵਪਾਰੀ ਦੀ ਗੱਡੀ 'ਚੋਂ 2,65,000 ਅਤੇ ਦੂਸਰੀ ਗੱਡੀ 'ਚੋਂ 85 ਹਜ਼ਾਰ ਰੁਪਏ ਬਰਾਮਦ ਕੀਤੇ ਨੇ। ਵਪਾਰੀਆਂ ਦਾ ਕਹਿਣਾ ਹੈ ਕਿ ਇਹ ਪੈਸਾ ਉਹਨਾਂ ਦੇ ਵਪਾਰ ਦਾ ਹੈ।
ਟਰਾਲੀ ਮਾਲ ਦੀ ਲੈ ਕੇ ਆਂਦਾ, 7, 8, 10 ਹਜ਼ਾਰ ਰੁਪਈਆ ਉਹਨੂੰ ਨਗਦ ਦੇਣਾ ਪੈਂਦਾ ਕੱਢ ਕੇ। ਉਹ ਜਦ 3000 ਰੁਪਏ ਕਿਰਾਇਆ ਬੰਦਾ, ਉਹਨੂੰ ਨਗਦ ਦੇਣਾ ਪੈਂਦਾ ਕੱਢ ਕੇ। ਕੀ ਕਰੀਏ, ਕਿੱਥੋਂ ਲਿਆਈਏ? ਚੈੱਕ ਕੋਈ ਲੈਂਦਾ ਨਹੀਂ। 2-2, 3-3 ਹਜ਼ਾਰ ਰੁਪਏ ਚੈੱਕ ਕਿੱਥੋਂ ਦੇਵਾਂਗੇ? ਇਹ ਤਕਰੀਬਨ 2,65,000 ਰੁਪਈਆ ਮੇਰੇ ਕੋਲ ਹੈਗਾ। ਇਹਦੇ ਚੋਂ ਮੈਂ 2.5 ਲੱਖ ਰੁਪਈਆ ਬੈਂਕ 'ਚ ਜਮ੍ਹਾਂ ਕਰਾਉਣਾ ਸੀ। ਬੈਂਕ 'ਚ ਜਾਂਦੇ ਜਾਂਦੇ ਰਸਤੇ 'ਚ ਮੈਨੂੰ ਫੜ ਲਿਆ ਇਹਨਾਂ ਨੇ।
ਉਹ ਸਰ, ਦੁਕਾਨ ਦੀ ਪੇਮੈਂਟ ਸੀਗੀ, ਉਹ ਉਹਨਾਂ ਨੇ ਰੋਕਿਆ, ਉਹ ਚੈਕਿੰਗ ਕਰ ਰਹੇ ਆ।
ਕਿੰਨੇ ਪੈਸੇ ਸੀਗੇ?
85,000 ਦੇ।
ਤੇ ਹੁਣ ਕੀ ਕਹਿ ਰਹੇ ਹੈਗੇ?
ਸਰ, ਉਹ ਪ੍ਰੂਫ ਦਿਖਾਉਣ ਲਈ ਕਹਿ ਰਹੇ ਆ, ਉਹ ਰਸੀਦਾਂ ਸ਼ਾਪ ਤੋਂ ਮੰਗਾਉਣੀਆਂ, 10 ਕੁ ਮਿੰਟ ਲੱਗਣੇ, ਉਹ ਆ ਜਾਣਗੀਆਂ ਤਾਂ ਫਿਰ।
ਕਦ?
ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਪੁੱਛਗਿੱਛ ਤੋਂ ਬਾਅਦ ਉਹਨਾਂ ਨੂੰ ਪੈਸਾ ਵਾਪਸ ਕਰ ਦਿੱਤਾ ਜਾਵੇਗਾ।
ਅਸੀਂ ਜਿਹੜੀ ਪੇਮੈਂਟ ਨਾਕਿਆਂ ਦੇ ਫੜੀ ਹੈ, ਉਹਦੇ ਸਬੂਤ ਦੇਖ ਰਹੇ ਹਾਂ। ਜੇ ਉਹ ਇਲੈਕਸ਼ਨ ਨਾਲ ਰਿਲੇਟਡ ਨਹੀਂ ਹੈ, ਫਿਰ ਉਹ ਉਹਨਾਂ ਨੂੰ ਰਿਸੀਵ ਕਰਾ ਕੇ ਵਾਪਸ ਕਰ ਦਾਂਗੇ। ਜੇ ਉਹ ਇਲੈਕਸ਼ਨ ਨਾਲ ਰਿਲੇਟਡ ਹੋਈ, ਫਿਰ ਵਾਪਸ ਨਹੀਂ ਹੋਏਗੀ।
ਚੋਣਾਂ ਨੂੰ ਅਮਨ ਸ਼ਾਂਤੀ ਨਾਲ ਕਰਾਉਣ ਲਈ ਪੁਲਿਸ ਨੇ ਲੋਕਾਂ ਨੂੰ ਸਹਿਯੋਗ ਦੇਣ ਦੀ ਵੀ ਅਪੀਲ ਕੀਤੀ ਹੈ। ਹੁਸ਼ਿਆਰਪੁਰ ਤੋਂ ਸਮੀਰ ਵਸ਼ਿਸ਼ਟ, Jagbani ਟੀਵੀ।